ਆਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਦੱਸ ਦਈਏ ਕਿ ਇਹ ਪਹਿਲੀਆਂ ਤਸਵੀਰਾਂ ਨੇ। ਪਹਿਲੇ ਇਸ ਨੂੰ ਗੌਰ ਨਾਲ ਵੇਖੋ ਤੁਸੀਂ ਕਿ ਇਹ ਪਹਿਲੀਆਂ ਤਸਵੀਰਾਂ ਨੇ ਜਦੋਂ ਇਹ ਮਾਰਕੀਟ ਬਣੀ ਸੀ, ਜਦੋਂ ਇਹ ਚੱਲ ਰਹੀ ਸੀ ਔਰ ਇਸ ਦੀ ਇੱਕ ਆਵਾਜ਼ ਆ ਗਈ ਕਿ ਇਸ ਮਾਰਕੀਟ ਨੂੰ ਢਾਇਆ ਜਾਵੇਗਾ। ਤਾਂ ਇਸ ਦੀਆਂ ਤਸਵੀਰਾਂ ਤੁਹਾਨੂੰ ਅੱਗੇ ਪੂਰੀਆਂ ਵਿਖਾਉਂਦੇ ਆ ਕਿ ਜਦੋਂ ਮਲੀਆ ਮੇਟ ਹੋ ਜਾਂਦਾ ਹੈ ਔਰ 15 ਏਕੜ ਦੇ ਵਿੱਚ, ਲਗਭਗ 15 ਕਿੱਲੇ ਦੇ ਵਿੱਚ ਇਹ ਮਾਰਕੀਟ ਸੀ ਔਰ ਚੰਡੀਗੜ੍ਹ ਸੈਕਟਰ 53 ਦੀਆਂ ਖਬਰਾਂ ਨੇ ਔਰ ਉਸ ਐਕਸ਼ਨ ਦੇ ਵਿੱਚ ਇਹ ਸਾਰਾ ਕੁਝ ਢਾਇਆ ਗਿਆ, ਮਲੀਆ ਮੇਟ ਕੀਤਾ ਗਿਆ। ਇਹ ਤਸਵੀਰਾਂ ਵੀ ਤੁਸੀਂ ਨਾਲ ਨਾਲ ਵੇਖ ਰਹੇ ਹੋ। ਹੁਣ ਤੁਹਾਨੂੰ ਦੱਸ ਦਈਏ ਕਿ ਸਨ 85 ਵਿੱਚ ਜਦੋਂ ਸਰਕਾਰ ਨੇ ਜ਼ਮੀਨਾਂ ਅਕਵਾਇਰ ਕੀਤੀਆਂ, ਜਦੋਂ ਚੰਡੀਗੜ੍ਹ ਬਣਿਆ, ਤਾਂ ਫਿਰ ਜ਼ਮੀਨਾਂ ਪਿੰਡਾਂ ਦੀਆਂ ਅਕਵਾਇਰ ਕੀਤੀਆਂ ਗਈਆਂ ਔਰ ਇਸ ਪਿੰਡ ਦੀ ਜ਼ਮੀਨ ਜਿਹੜੀ ਆ, ਇਹ ਵੀ ਅਕਵਾਇਰ ਕੀਤੀ ਗਈ ਆ, 15 ਏਕੜ ਦਾ ਰਕਬਾ। ਔਰ ਬਹੁਤ ਸਾਰੀਆਂ ਜ਼ਮੀਨਾਂ ਨੂੰ ਆਬਾਦ ਕੀਤਾ ਗਿਆ। ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਉਸ ਦੇ ਵਿੱਚ ਸਰਕਾਰ ਨੇ ਆਪਣੇ ਕੰਪਲੈਕਸ ਵਗੈਰਾ ਜਿਹੜੇ ਆ ਉਹ ਬਣਾ ਦਿੱਤੇ ਔਰ ਬਹੁਤ ਸਾਰੀਆਂ ਜ਼ਮੀਨਾਂ ਦੇ ਵਿੱਚ ਪੁੱਡਾ ਦੀਆਂ ਕਲੋਨੀਆਂ, ਅਦਰ ਅਦਰ ਕਲੋਨੀਆਂ ਜਿਹੜੀਆਂ ਪਾਸ ਮਨਜ਼ੂਰੀ ਨਾਲ ਹੋ ਗਈਆਂ, ਤਾਂ ਚੰਡੀਗੜ੍ਹ ਜਿਹੜਾ ਆਬਾਦ ਹੋ ਗਿਆ। ਤਾਂ ਫਿਰ ਤੁਹਾਨੂੰ ਦੱਸ ਦਈਏ ਕਿ 2002 ਵਿੱਚ ਸਰਕਾਰ ਇਸ ਦੀ ਰਜਿਸਟਰੀ ਕਰਵਾ ਲੈਂਦੀ ਆ। ਤਾਂ ਇਸ ਦੇ ਵਿੱਚ ਜ਼ਮੀਨ ਇਹ ਖਾਲੀ ਪਈ ਰਹਿਣ ਕਰਕੇ ਪਹਿਲਾਂ ਝੁੱਗੀਆਂ ਵਾਲਿਆਂ ਦਾ ਵਸੇਵਾ ਹੋਇਆ। ਫਿਰ ਝੁੱਗੀਆਂ ਵਾਲਿਆਂ ਤੋਂ ਕੁਝ ਸ਼ਹਿਰ ਦੇ ਵਾਸੀ, ਕੁਝ ਏਰੀਏ ਦੇ ਵਾਸੀ ਖਰੀਦਦਾਰ ਬਣ ਗਏ। ਉਹਨਾਂ ਨੇ ਉਹਨਾਂ ਦੇ ਕੋਲੋਂ ਇੱਕ ਐਫੀਡੇਵਿਟ, ਜਿਵੇਂ ਕਿ ਨਾਰਮਲ ਤੌਰ ਤੇ ਇੱਕ ਕਾਗਜ਼ ਲਿਖ ਕੇ ਉਹਨਾਂ ਕੋਲੋਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਉੱਥੇ ਦੁਕਾਨਦਾਰੀ ਸ਼ੁਰੂ ਹੋ ਗਈ। ਇਸ ਚੌਂਕ ਨੂੰ ਵੀ ਫਰਨੀਚਰ ਮਾਰਕੀਟ, ਫਰਨੀਚਰ ਚੌਂਕ ਕਿਹਾ ਜਾਂਦਾ ਸੀ ਔਰ ਇਹ ਮਾਰਕੀਟ ਸਾਰੀ ਫਰਨੀਚਰ ਦੀ ਸੀ। ਔਰ ਸਾਰੀ ਫਰਨੀਚਰ ਮਾਰਕੀਟ ਦੇ ਵਿੱਚ ਸਾਰੀਆਂ ਦੁਕਾਨਾਂ ਦੇ ਵਿੱਚ ਤਕਰੀਬਨ ਹੀ ਇਹ ਲੋਕ ਜਿਹੜੇ ਆ, ਇਹ ਇੱਥੇ ਆਵਾਜਾਈ ਰਹਿੰਦੀ ਸੀ, ਰਸ਼ ਪਿਆ ਰਹਿੰਦਾ ਸੀ। ਆਹ ਗੱਡੀਆਂ ਤੁਸੀਂ ਲੱਗੀਆਂ ਵੇਖੋ। ਜਦੋਂ ਆਵਾਜ਼ ਦਿੱਤੀ ਆ ਪ੍ਰਸ਼ਾਸਨ ਨੇ ਕਿ ਇਸ ਨੂੰ ਢਾਹ ਲਓ, ਇਸ ਦੇ ਵਿੱਚੋਂ ਸਮਾਨ ਆਪਣਾ ਕੱਢ ਲਓ, ਆਪਣਾ ਮਟੀਰੀਅਲ ਚੱਕ ਲਓ, ਤਾਂ ਉਹਨਾਂ ਨੇ ਥੋੜ੍ਹੀ ਪਰਵਾਹ ਨਹੀਂ ਕਰੀ। ਦੱਸ ਦਈਏ ਕਿ ਸਨ 24 ਦੇ ਵਿੱਚ ਜਿਨ੍ਹਾਂ ਨੇ ਕੇਸ ਲਗਾਏ ਸੀ, ਦਾਅਵਾ ਕਰਿਆ ਸੀ ਕਿ ਅਸੀਂ ਜਿਹੜਾ ਇਹ ਮਾਲਕ ਹੈ ਇੱਥੋਂ ਦੇ, ਸਾਡਾ ਕਬਜ਼ਾ ਵਾ, ਸਾਡੇ ਕੋਲ ਕੁਝ ਮੀਟਰ ਵੀ ਲੱਗੇ ਆ, ਸਾਡੇ ਕੋਲ ਪਾਣੀ ਦੇ ਕਨੈਕਸ਼ਨ ਵੀ ਨੇ, ਤਾਂ ਉਹ ਫਿਰ ਸਰਕਾਰ ਨੇ ਜਾਂ ਕੋਰਟ ਨੇ, ਦੱਸ ਦਈਏ ਕਿ ਮਾਨਯੋਗ ਅਦਾਲਤਾਂ ਨੇ ਉਸ ਸਟੇ 24 ਦੇ ਵਿੱਚ ਖਾਰਜ ਕਰ ਦਿੱਤਾ, ਉਹਨਾਂ ਦੀ ਅਪੀਲ ਖਾਰਜ ਕਰ ਦਿੱਤੀ ਜੋ ਦਾਅਵੇਦਾਰ ਸਨ। ਇਹ ਦਾਅਵੇਦਾਰ ਕੌਣ ਸਨ? ਸਿਰਫ ਬਾਹਰ ਵਾਲੇ। ਪਹਿਲੇ ਨੰਬਰ ਤੇ ਦਾਅਵੇਦਾਰ ਬਣਦੇ ਸੀ ਝੁੱਗੀਆਂ ਵਾਲੇ। ਝੁੱਗੀਆਂ ਵਾਲਿਆਂ ਨੇ ਥੋੜ੍ਹਾ ਥੋੜ੍ਹਾ ਕਰਕੇ ਇਹ ਵੇਚਣੇ ਸ਼ੁਰੂ ਕਰ ਦਿੱਤੇ। ਝੁੱਗੀਆਂ ਵਾਲੇ ਇੱਥੋਂ ਚਲੇ ਗਏ ਤਾਂ ਅੱਗੇ ਆ ਗਏ ਜੋ ਲੋਕ ਦੁਕਾਨਦਾਰੀ ਕਰਦੇ ਸੀ, ਜੋ ਲੋਕ ਲੱਕੜੀ ਦਾ ਕਾਰੋਬਾਰ ਕਰਦੇ, ਉਹਨਾਂ ਨੇ ਇੱਥੇ ਲੱਕੜੀ ਦੇ ਫਰਨੀਚਰ ਸਾਰਿਆਂ ਬਣਾ ਦਿੱਤੇ। ਤਾਂ ਇਹ ਸਾਰੀ ਮਾਰਕੀਟ ਜਿਹੜੀ ਹੈ, ਇਹ ਦੁਬਾਰਾ ਵਸ ਗਈ। ਇੱਥੇ ਬਹੁਤ ਵੱਡਾ ਜਿਹੜਾ ਇੱਕ ਸ਼ੋਰੂਮ ਟਾਈਪ ਤੇ ਬਹੁਤ ਵੱਡੀ ਖਰੀਦਦਾਰੀ ਚੰਡੀਗੜ੍ਹ ਦੀ ਇੱਥੋਂ ਹੋਣ ਲੱਗੀ। ਤਾਂ ਹੁਣ ਦੱਸ ਦਈਏ ਕਿ ਜਦੋਂ ਯੂਟੀ ਦੇ ਅਧੀਨ ਆਉਣ ਵਾਲੀ ਇਹ ਜਗ੍ਹਾ ਸਰਕਾਰ ਜਦੋਂ ਆਪਣੇ ਨਾਂ 2002 ਵਿੱਚ ਕਰਵਾ ਲੈਂਦੀ ਆ, ਰਜਿਸਟਰੀ ਹੋ ਜਾਂਦੀ ਆ, ਤਾਂ ਫਿਰ ਕੇਸ ਲੱਗ ਜਾਂਦਾ ਹੈ। ਫਿਰ ਉਹਨਾਂ ਨੇ ਇੱਕ ਸਟੇ ਲੈ ਕੇ ਕੇਸ ਲਗਾ ਦਿੱਤਾ। ਫਿਰ ਮਾਨਯੋਗ ਅਦਾਲਤਾਂ ਨੇ ਕਾਗਜ਼ਾਂ ਨੂੰ ਫਰੋਲਦੇ ਹੋਏ ਸਰਕਾਰ ਦੇ ਹੱਕ ਵਿੱਚ ਕੇਸ ਕਰ ਦਿੱਤਾ। ਤਾਂ 24 ਤੋਂ ਬਾਅਦ ਵਿੱਚ ਫਿਰ ਸਰਕਾਰ ਨੇ ਇਹਨਾਂ ਨੂੰ ਨੋਟਿਸ ਕੱਢੇ। ਫਿਰ ਲੋਕਲ ਜੋ ਯੂਟੀ ਪ੍ਰਸ਼ਾਸਨ ਸੀ, ਉਸਨੇ ਨੋਟਿਸ ਕੱਢੇ, ਤਾਂ ਨੋਟਿਸ ਕੱਢ ਕੇ ਇਹਨਾਂ ਨੂੰ ਖਾਲੀ ਕਰਨ ਲਈ ਕਹਿ ਦਿੱਤਾ ਔਰ ਇਹ ਵੀ ਨਾਲ ਕਹਿ ਦਿੱਤਾ ਕਿ ਜੇ ਮਲਬਾ ਤੁਸੀਂ ਚੱਕ ਲਓ ਤਾਂ ਠੀਕ ਹੈ, ਨਹੀਂ ਤਾਂ ਸਰਕਾਰ ਦਾ ਜਿੰਨਾ ਵੀ ਅਮਲਾ ਇਹਨੂੰ ਚੱਕਣ ਵਾਸਤੇ ਲੱਗੇਗਾ, ਉਹਦਾ ਖਰਚਾ ਵੀ ਤੁਹਾਨੂੰ ਪਵੇਗਾ। ਤਾਂ ਇਸ ਕਰਕੇ ਇਹ ਫਿਰ ਲੋਕ ਇੱਥੇ ਇਹ ਸਮਾਨ ਖਰੀਦਣ ਵਾਸਤੇ ਪਹੁੰਚ ਗਏ। ਲੋਕਾਂ ਨੇ ਖਰੀਦਣਾ ਸ਼ੁਰੂ ਕਰ ਦਿੱਤਾ, ਲਗਾਤਾਰ ਇਹ ਸਮਾਨ ਖਰੀਦਿਆ ਜਾ ਰਿਹਾ ਹੈ। ਤਾਂ ਇਹ ਗੱਡੀਆਂ ਖੜੀਆਂ ਨੇ, ਬਣੀ ਮਾਰਕੀਟ ਦਿਖਾਈ ਦੇ ਰਹੀ ਹੈ। ਤਾਂ ਵਿੱਚ ਹੀ ਤੁਹਾਨੂੰ ਇਹ ਵੀ ਤਸਵੀਰਾਂ ਦਿਖਾਈ ਦੇ ਰਹੀਆਂ ਕਿ ਲੋਕ ਜਦੋਂ ਢਹਿ ਢੇਰੀ ਹੋ ਜਾਂਦੀ ਆ ਮਾਰਕੀਟ, ਤਾਂ ਫਿਰ ਸਮਾਨ ਖਰੀਦਦੇ ਆ। ਬਹੁਤ ਸਾਰੀ ਆਵਾਜ਼ ਆਈ ਕਿ ਸਸਤੇ ਭਾਅ ਸਮਾਨ ਵਿਕ ਗਿਆ, ਸਸਤੇ ਭਾਅ ਸਮਾਨ ਮਿਲ ਰਿਹਾ, ਜੋ 50,000 ਦੀ ਚੀਜ਼ ਆ ਉਹ 15,000 ਚ ਮਿਲ ਰਹੀ ਆ। ਲੋਕ ਚੰਡੀਗੜ੍ਹ ਦੇ ਬਿਲਕੁਲ ਦੂਰ ਦੂਰ ਤੋਂ ਵੀ ਜਿਹੜੇ ਲੋਕ ਆ ਉੱਥੇ ਪਹੁੰਚ ਗਏ, ਗੱਡੀਆਂ ਲੱਗ ਗਈਆਂ, ਰਸ਼ ਪੈ ਗਿਆ ਔਰ ਪੁਲਿਸ ਵਾਸਤੇ ਵੀ ਸਿਰਦਰਦੀ ਬਣ ਗਿਆ। ਪੁਲਿਸ ਨੇ ਉਸੇ ਵੇਲੇ ਆਪਣੀਆਂ ਟੀਮਾਂ ਵੱਧ ਮੰਗਵਾ ਕੇ ਉੱਥੇ ਥੋੜੀ ਸੇਫਟੀ ਕਰ ਦਿੱਤੀ, ਰਾਹ ਰਸਤੇ ਬੰਦ ਕਰ ਦਿੱਤੇ। ਤਾਂ ਜਿਸ ਕਰਕੇ ਫਿਰ ਵੀ ਗੱਡੀਆਂ, ਮੋਟਰਸਾਈਕਲ ਇਹ ਲੱਗ ਗਏ, ਰਸ਼ ਪੈ ਗਿਆ। ਤਾਂ ਕੁਝ ਲੋਕਾਂ ਤੋਂ ਇਹ ਵੀ ਸੁਣਨ ਨੂੰ ਮਿਲਿਆ ਕਿ ਬਹੁਤ ਸਾਰਾ ਸਮਾਨ ਜਿਹੜਾ ਜਿੱਥੇ 40,000 ਦਾ 10 ਦਿਨ ਪਹਿਲਾਂ ਮਿਲਦਾ ਸੀ, ਤਾਂ ਫਿਰ ਉਹ ਸਮਾਨ ਅੱਜ ਇੰਨੀ ਪਬਲਿਕ ਨੂੰ ਵੇਖਦੇ ਹੋਏ ਉਹ 1.5-1.5 ਲੱਖ ਦਾ ਹੋ ਗਿਆ। ਕਈ ਇਸ ਤਰ੍ਹਾਂ ਦੇ ਵਿਊ ਵੀ ਵੇਖਣ ਨੂੰ ਮਿਲੇ। ਤਾਂ ਹੁਣ ਦੱਸ ਦਈਏ ਕਿ ਇਹ ਤਸਵੀਰਾਂ ਚੰਡੀਗੜ੍ਹ ਦੇ 53 ਸੈਕਟਰ ਦੀਆਂ। ਤਾਂ ਸਰਕਾਰ ਨੇ ਬਹੁਤ ਵਧੀਆ ਕਦਮ ਚੱਕਿਆ ਔਰ ਬਹੁਤ ਵਧੀਆ ਫੈਸਲੇ ਔਰ ਸਮੇਂ ਦੇ ਨਾਲ ਇਸ ਨੂੰ ਜਿਹੜਾ ਢਹਿ ਢੇਰੀ ਕਰਕੇ ਫ੍ਰੀ ਕਰ ਦਿੱਤਾ। ਪਰ ਸਰਕਾਰ ਨੂੰ ਇਹ ਵੀ ਵਾਚਣਾ ਚਾਹੀਦਾ ਕਿ ਜੋ ਲੋਕ ਇੱਥੇ ਰਹਿ ਰਹੇ ਨੇ, ਉਹਨਾਂ ਨੂੰ ਕਨੈਕਸ਼ਨ ਕਿਵੇਂ ਮਿਲ ਗਏ ਸੀ? ਰਜਿਸਟਰੀ ਤੋਂ ਬਿਨਾਂ ਬਿਜਲੀ ਕਨੈਕਸ਼ਨ, ਰਜਿਸਟਰੀ ਤੋਂ ਬਿਨਾਂ ਪਾਣੀ ਦੇ ਕਨੈਕਸ਼ਨ, ਉਹ ਕਿਵੇਂ ਮਿਲ ਗਏ ਸੀ? ਉਹ ਕਿਹਨਾਂ ਨੇ ਇਹ ਸ਼ਹਿ ਦਿੱਤੀ ਸੀ ਕਿ ਜੋ ਇਹਨਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਕਰਦੇ ਰਹੋ, ਕੋਈ ਗੱਲ ਨਹੀਂ, ਸਰਕਾਰੀ ਜਗ੍ਹਾ ਤੇ ਕਨੈਕਸ਼ਨ ਜਿਹੜੇ ਆ ਉਹ ਕਿਵੇਂ ਲੱਗ? ਇਸ ਕਰਕੇ ਲੋਕ ਇਹ ਆਪਣੇ ਦਾਅਵੇਦਾਰੀ ਜਿਹੜੀ ਆ ਉਹ ਸ਼ੁਰੂ ਕਰ ਦਿੰਦੇ। ਤਾਂ ਹੁਣ ਦਾਅਵੇਦਾਰੀ ਦੇ ਵਿੱਚ ਸਾਰਾ ਕੁਝ ਖਤਮ ਹੋ ਗਿਆ। ਹੁਣ ਸਰਕਾਰ ਦੇ ਅੰਡਰ ਆ ਗਈ ਆ, ਯੂਟੀ ਪ੍ਰਸ਼ਾਸਨ ਦੇ ਅੰਡਰ ਆ ਗਈ। ਤਾਂ ਚੰਡੀਗੜ੍ਹ 53 ਸੈਕਟਰ ਦੀਆਂ ਤਸਵੀਰਾਂ ਨੇ ਔਰ ਦੱਸ ਦਈਏ ਕਿ ਦੋਨੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਕਿ ਜਦੋਂ ਪਹਿਲਾਂ ਮਾਰਕੀਟ ਵਸ ਰਹੀ ਸੀ, ਤਾਂ ਜਦੋਂ ਮਾਰਕੀਟ ਢਾਈ ਗਈ ਆ, ਤਾਂ ਜੋ ਮਟੀਰੀਅਲ ਹੈ ਉਹ ਚਕਨਾਚੂਰ ਹੋ ਗਿਆ। ਆਹ ਤਸਵੀਰਾਂ ਤੁਸੀਂ ਵੇਖੋ। ਤਾਂ ਹੁਣ ਲੋਕ ਵਿੱਚੋਂ ਫਰੋਲ ਫਰੋਲ ਕੇ ਸਮਾਨ ਕੱਢ ਰਹੇ ਆ। ਤਾਂ ਕਿੰਨੇ ਦਿਨ ਹੋਰ ਇਸ ਤਰ੍ਹਾਂ ਚੱਲਦਾ ਰਹੇਗਾ? ਬਹੁਤ ਸਾਰੇ ਲੋਕਾਂ ਨੇ ਅੱਜ ਵੀ ਆਸ ਲਗਾਈ ਏ ਕਿ ਇਹ ਕਿੰਨਾ ਕੁ ਸਮਾਨ ਉੱਥੇ ਪਿਆ ਹੋ ਸਕਦਾ, ਹੁਣ ਸਾਨੂੰ ਸਸਤਾ ਮਿਲ ਜਾਏ। ਪਰ ਹੁਣ ਦੱਸ ਦਈਏ ਕਿ ਬਾਰਿਸ਼ ਪੈ ਗਈ, ਬਾਰਿਸ਼ ਰਾਤ ਤੋਂ ਲੱਗੀ ਹੋਈ ਏ ਔਰ ਚੰਡੀਗੜ੍ਹ ਦੇ ਵਿੱਚ ਬਾਰਿਸ਼ ਨੇ ਮੌਸਮ ਜਿਹੜਾ ਉਹ ਬਿਲਕੁਲ ਠੰਡਾ ਕਰ ਦਿੱਤਾ।
ਤਾਂ ਹੁਣ ਉੱਥੇ ਸਮਾਨ ਜਿਹੜਾ ਉਹ ਬਿਲਕੁਲ ਕੌਡੀਆਂ ਦੇ ਭਾਅ ਜਾਂ ਸਸਤਾ ਕਰਕੇ ਵੇਚਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਲਗਾਤਾਰ ਤਰਪਾਲਾਂ ਦੇ ਕੇ ਵੀ ਢੱਕਿਆ ਜਾ ਰਿਹਾ। ਔਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਨੇ ਪੂਰੀ ਉੱਥੇ ਸਿਕਿਉਰਿਟੀ ਦੇ ਕੇ ਮਹਿਕਮੇ ਨੂੰ ਤਾਂ ਫਿਰ ਇਹ ਜੋ ਹੈ ਕੰਮ ਹੈ ਇਸ ਨੂੰ ਸਿਰੇ ਚਾੜ੍ਹਿਆ ਔਰ ਜੋ ਫੈਸਲਾ ਸਰਕਾਰ ਦੇ ਹੱਕ 'ਚ ਆਇਆ ਸੀ ਤਾਂ ਸਰਕਾਰ ਨੇ ਉਸ ਨੂੰ ਖਾਲੀ ਕਰਵਾ ਲਿਆ। ਹੁਣ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਵਿਖਾਵਾਂਗੇ ਕਿ ਅੱਗੇ ਕਿੰਨਾ ਸਮਾਂ ਹੋਰ ਲੱਗਦਾ ਹੈ ਸਾਰਾ ਜਗ੍ਹਾ ਖਾਲੀ ਕਰਨ ਨੂੰ, ਤਾਂ ਸਰਕਾਰ ਅੱਗੇ ਕੀ ਬਣਾਉਂਦੀ ਹੈ। ਜਦੋਂ ਵੀ ਸਰਕਾਰ ਅੱਗੇ ਬਣਾਉਂਦੀ ਤਾਂ ਅਸੀਂ ਫਿਲਹਾਲ ਚੰਡੀਗੜ੍ਹ ਦੀਆਂ ਸਾਰੀਆਂ ਹੀ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਚੰਡੀਗੜ੍ਹ ਦੇ ਵਿੱਚ ਨਵਾਂ ਕੀ ਹੋ ਰਿਹਾ, ਪੁਰਾਣਾ ਕੀ ਚੱਲ ਰਿਹਾ ਔਰ ਕਿਵੇਂ ਜਿਹਾ ਚੱਲ ਰਿਹਾ, ਪੂਰੇ ਪੰਜਾਬ ਦੇ ਨਾਲੋਂ ਵੱਖਰਾ ਚੱਲ ਰਿਹਾ ਜਾਂ ਪੰਜਾਬ ਦੇ ਮੁਤਾਬਿਕ ਵੀ ਚੱਲ ਰਿਹਾ, ਔਰ ਨਵੀਂ ਸਰਕਾਰ, ਬਦਲਾਅ ਵਾਲੀ ਸਰਕਾਰ ਚੰਡੀਗੜ੍ਹ ਨੂੰ ਕਿਸ ਰੰਗ ਵਿੱਚ ਰੱਖਦੀ ਆ, ਉਹ ਵੀ ਤੁਹਾਨੂੰ ਸਾਂਝੀਆਂ ਕਰਾਂਗੇ ਤੁਹਾਡੇ ਨਾਲ ਤਸਵੀਰਾਂ। ਔਰ ਫਿਲਹਾਲ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਨੁਕਸਾਨ ਲੋਕਾਂ ਦਾ ਹੋਇਆ ਤਾਂ ਕਿੰਨਾ ਨੁਕਸਾਨ ਸਰਕਾਰ ਦਾ ਹੋਇਆ, ਜੋ ਲੰਬੇ ਸਮੇਂ ਤੋਂ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਜਾ ਕੇ ਕੇਸ ਜਿੱਤਣਾ ਪਿਆ? ਔਰ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।